ਅੱਜ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰੀੰਦਰ ਮੋਦੀ ਜੀ ਦੇ ਜਨਮ ਦਿਨ ਦੀ ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੇ ਪੰਜਾਬੀਆਂ ਨੂੰ, ਸਾਰੇ ਹੀ ਨੌਜਵਾਨਾਂ ਨੂੰ, ਸਾਥੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰੀੰਦਰ ਮੋਦੀ ਜੀ ਦੇ ਜਨਮ ਦਿਨ ਮੌਕੇ ਯੂਵਾ ਮੋਰਚਾ ਦੇ ਪੰਜਾਬ ਦੇ ਜੋ ਕਾਰਜਕਾਰਨੀ ਮੈਂਬਰ ਨੇ ਗੌਰਵ ਗੌਤਮ ਜੀ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਇਸ ਨੇਕ ਤੇ ਸਫਲ ਆਯੋਜਨ ਲਈ ਮੈਂ ਗੌਰਵ ਜੀ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਗੌਰਵ ਜੀ ਨੂੰ ਵਿਸ਼ਵਾਸ ਵੀ ਦਵਾਉਣਾ, ਜਿੱਥੇ ਕਿਤੇ ਵੀ, ਜਦੋਂ ਕਦੇ ਵੀ ਸਾਡੀ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਦੀ, ਸਾਡੀ ਸਾਰੀ ਟੀਮ ਦੀ, ਜਿੱਥੇ ਵੀ ਪਾਰਟੀ ਦੀ ਕਿਤੇ ਵੀ ਜ਼ਰੂਰਤ ਹੋਏਗੀ, ਅਸੀਂ ਸਾਰੇ ਇਹਨਾਂ ਯੁਵਾ ਸਾਥੀਆਂ ਦੇ ਨਾਲ ਹਾਂ। ਤੇ ਸੇਵਾ ਸਪਤਾਹ ਦੇ ਰੂਪ 'ਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਅਲੱਗ-ਅਲੱਗ ਜੋ ਸੇਵਾ ਦੇ ਜੋ ਕਾਰਜ ਨੇ, ਉਹ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਦੀ ਅਗਵਾਈ 'ਚ ਤਿੰਨੇ ਸਾਡੇ ਹਲਕਿਆਂ 'ਚ, ਰਾਜਪੁਰਾ, ਘਨੌਰ, ਸਨੌਰ 'ਚ ਕਰਾਏ ਜਾ ਰਹੇ ਨੇ। ਅੱਜ ਰਾਜਪੁਰਾ ਦੇ ਵਿੱਚ ਵੀ ਜੋ ਖੂਨਦਾਨ ਕੈਂਪ ਯੂਵਾ ਮੋਰਚਾ ਵੱਲੋਂ ਲਗਾਇਆ ਗਿਆ, ਉਹਦੇ ਲਈ ਮੈਂ ਗੌਰਵ ਜੀ ਨੂੰ, ਸਾਰੀ ਟੀਮ ਨੂੰ ਬਹੁਤ-ਬਹੁਤ ਵਧਾਈ ਦਿੰਦਾ।
ਅੱਜ ਦਾ ਦਿਨ ਸਾਡੇ ਲਈ ਬੜਾ ਸੁਭਾਗਿਆ ਦਾ ਦਿਨ ਹੈ। ਸਾਡੇ ਦੇਸ਼ ਦੇ ਮਾਨਨੀਯ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦਾ ਜਨਮ ਦਿਨ ਹੈ ਤੇ ਉਹਦੇ ਉਪਲਕਸ਼ 'ਚ ਇੱਕ ਖੂਨਦਾਨ ਕੈਂਪ ਲਗਾਇਆ ਗਿਆ। ਸਿਵਲ ਹਸਪਤਾਲ ਰਾਜਪੁਰਾ ਦੀ ਟੀਮ ਇੱਥੇ ਅਸੀਂ ਬਲੱਡ ਡੋਨੇਸ਼ਨ ਕੈਂਪ ਲਈ ਬੁਲਾਈ ਹੈ ਔਰ ਇਹ ਕੈਂਪ ਮੇਰਾ ਚੌਥਾ ਕੈਂਪ ਹੈ ਕਿ ਮੈਂ ਫੋਰਥ ਟਾਈਮ ਮੋਦੀ ਦੇ ਜਨਮ ਦਿਨ ਤੇ ਇਹ ਕੈਂਪ ਅੱਜ ਦੇ ਦਿਨ ਆਰਗੇਨਾਈਜ਼ ਕੀਤਾ ਹੈ ਤੇ ਬਹੁਤ ਅੱਛਾ, ਸਾਰੇ ਯੁਵਾ ਮੋਰਚਾ ਦੇ ਸਾਰੇ ਸਾਥੀਆਂ ਦਾ ਬੜਾ ਸਹਿਯੋਗ ਮਿਲਿਆ, ਉਹਨਾਂ ਦੇ ਬਦੌਲਤ ਇਹ ਕੈਂਪ ਸਾਰਾ ਸਕਸੈਸਫੁਲ ਹੋ ਰਿਹਾ ਹੈ। ਔਰ ਸਾਡੇ ਜਿਹੜੇ ਸੀਨੀਅਰ ਲੀਡਰ ਸਾਡੇ ਵਿਕਾਸ ਸ਼ਰਮਾ ਜੀ, ਸਾਡੇ ਜ਼ਿਲ੍ਹਾ ਅਧਿਅਕਸ਼ ਜੀ, ਇਹਨਾਂ ਦੀ ਅਗਵਾਈ ਦੇ ਹੇਠ ਇਹ ਕੈਂਪ ਅਸੀਂ ਲਾਇਆ। ਤੇ ਖੂਨਦਾਨ ਦੇ ਲਈ ਮੈਂ ਇੱਕ ਇਹ ਗੱਲ ਤਾਂ ਜ਼ਰੂਰ ਕਹਾਂਗਾ ਕਿ ਕੋਈ ਵੀ ਮਸ਼ੀਨ, ਕੋਈ ਵੀ, ਚਾਹੇ ਸਾਡੀ ਸਾਇੰਸ ਜਿੰਨੀ ਮਰਜ਼ੀ ਤਰੱਕੀ ਕਰ ਗਈ, ਕੋਈ ਵੀ ਮਸ਼ੀਨ ਐਸੀ ਨਹੀਂ ਬਣੀ ਕਿ ਜਿਹੜੀ ਬਲੱਡ ਬਣਾ ਸਕੇ। ਤਾਂ ਖੂਨਦਾਨ ਦੇਣ ਦੇ ਨਾਲ ਅਸੀਂ ਕਿਸੇ ਦੇ ਜੀਵਨ ਨੂੰ ਬਚਾ ਸਕਦੇ ਹਾਂ। ਤਾਂ ਇਹ ਅੱਜ ਦਾ ਇੱਕ ਬੜਾ ਸੁਨਹਿਰਾ ਮੈਸੇਜ ਮੈਂ ਤੁਹਾਡੇ ਮਾਧਿਅਮ ਦੇ ਨਾਲ ਦੇਣਾ ਚਾਹੁੰਦਾ ਤੇ ਆਪ ਜੀ ਦਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਔਰ ਵਿਸ਼ੇਸ਼ ਧੰਨਵਾਦ ਸਾਡੇ ਵਿਕਾਸ ਸ਼ਰਮਾ ਜੀ ਦਾ, ਸਾਡੇ ਜ਼ਿਲ੍ਹਾ ਅਧਿਅਕਸ਼ ਜਸਪਾਲ ਸਿੰਘ ਗਗਰੋਲੀ ਜੀ ਦਾ ਬਹੁਤ ਬਹੁਤ ਧੰਨਵਾਦ।